ਖਿਦਰਾਣੇ ਦੀ ਢਾਬ ਜਿੱਥੇ ਜੰਗ ਹੁੰਦੀ ਆ, ਜਿੱਥੇ ਸਿੰਘ ਫਿਰ ਬੇਦਾਵਾ ਲਿਖ ਕੇ ਜਿਹੜੇ ਸਿੰਘ ਜਾਂਦੇ ਨੇ, ਫਿਰ ਆਪਣੇ ਜੌਹਰ ਦਿਖਾਉਂਦੇ ਨੇ ਇੱਥੇ। ਮਾਈ ਭਾਗੋ ਜੀ ਨੇ ਮਹਾਂ ਸਿੰਘ ਹੁਣੀ ਹੌਸਲਾ ਦਿੱਤਾ। ਉਹਨਾਂ ਨੇ ਇੱਕ ਤਰ੍ਹਾਂ ਕਹਿ ਸਕਦੇ ਕਿ ਲਾਹਨਤਾਂ ਵੀ ਪਾਈਆਂ ਕਿ ਹਾਂ, ਗੁਰੂ ਨੂੰ ਜਦੋਂ ਤੱਕ ਤਾਂ ਉੱਥੇ ਖਾਣ ਪੀਣ ਵਧੀਆ ਮਿਲਦਾ ਸੀਗਾ, ਐਸ਼ੋ ਆਰਾਮ ਸੀ, ਉਦੋਂ ਤੱਕ ਤਾਂ ਗੁਰੂ ਮਹਾਰਾਜ ਦੇ ਆਪਾਂ ਕੋਲ ਰਹੇ, ਤੇ ਜਦੋਂ ਹੁਣ ਔਖਾ ਸਮਾਂ ਆਇਆ ਤਾਂ ਉਹਨਾਂ ਨੂੰ ਆਪਾਂ ਛੱਡ ਕੇ ਜਾਂਦੇ। ਸੂਬਾ ਸਰਹੰਦ ਪਿੱਛੋਂ ਚੜ੍ਹ ਕੇ ਆ ਰਿਹਾ ਸੀਗਾ, ਤਾਂ ਸੂਬਾ ਸਰਹੰਦ ਨੂੰ ਦੀਆਂ ਫੌਜਾਂ ਨੂੰ ਜਿਹੜਾ ਆ ਉਹ ਚਾਲੀ ਸਿੰਘਾਂ ਦੇ ਵੱਲੋਂ ਜਿਹੜਾ ਇੱਥੇ ਰੋਕਿਆ ਗਿਆ ਸੀਗਾ। ਤਕਰੀਬਨ ਇਤਿਹਾਸ ਮੁਤਾਬਿਕ ਅੱਠ ਹਜ਼ਾਰ ਉਸ ਮੁਗਲ ਫੌਜ ਦੇ ਵਿੱਚ ਦੱਸੇ ਜਾ ਰਹੇ ਸੀ ਜਿਹੜੇ ਮਹਾਰਾਜ ਦੇ ਪਿੱਛੇ ਚੜ੍ਹ ਕੇ ਆ ਰਹੇ ਸੀਗੇ। ਮਹਾਂ ਸਿੰਘ ਨੂੰ ਮਹਾਰਾਜ ਕਹਿੰਦੇ ਵੀ ਤੁਸੀਂ ਮੰਗੋ ਕੀ ਮੰਗਣਾ ਆ, ਕੀ ਚਾਹੁੰਦੇ ਹੋ? ਤਾਂ ਮਹਾਂ ਸਿੰਘ ਉਸ ਵੇਲੇ ਉਹ ਬੇਦਾਵਾ ਜਿਹੜਾ ਮਹਾਰਾਜ ਦੇ ਹੱਥ 'ਚ ਫੜਾਉਂਦੇ ਆ ਤੇ ਕਹਿੰਦੇ ਆ ਕਿ ਮਹਾਰਾਜ ਟੁੱਟੀ ਗੰਢ ਦੋ, ਇਸ ਨੂੰ ਜਿਹੜਾ ਆ ਬੇਦਾਵੇ ਨੂੰ ਪਾੜ ਦੋ, ਤੁਸੀਂ ਸਾਡੇ ਗੁਰੂ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ, ਜਦੋਂ ਮੁਕਤਸਰ ਸਾਹਿਬ ਦਾ ਜ਼ਿਕਰ ਆਉਂਦਾ ਹੈ ਤਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਜ਼ਰੂਰ ਯਾਦ ਆਉਂਦਾ ਹੈ, ਜਿੱਥੇ ਮਾਈ ਭਾਗੋ ਜੀ, ਮਹਾਂ ਸਿੰਘ ਹੁਣੀ ਜਿਹੜੇ ਆਪਣੇ ਸ਼ਹਾਦਤਾਂ ਪਾਈਆਂ ਤੇ ਉਹ ਚਾਲੀ ਮੁਕਤਿਆਂ ਨੇ ਸ਼ਹਾਦਤਾਂ ਪਾਈਆਂ ਜਿਹੜੇ ਕਿਸੇ ਸਮੇਂ ਗੁਰੂ ਮਹਾਰਾਜ ਨੂੰ ਬੇਦਾਵਾ ਲਿਖ ਕੇ ਚਲੇ ਗਏ ਸੀ ਕਿ ਸਾਡੇ ਉੱਤੇ ਹੁਣ ਗੁਰੂ ਦਾ ਕੋਈ ਦਾਅਵਾ ਨਹੀਂ ਤੇ ਗੁਰੂ ਉੱਤੇ ਸਾਡਾ ਦਾਅਵਾ ਨਹੀਂ। ਪਰ ਗੁਰੂ ਮਹਾਰਾਜ ਨੇ ਕਿਹਾ ਕਿ ਤੁਸੀਂ ਬੇਸ਼ੱਕ ਲਿਖ ਕੇ ਜਾ ਰਹੇ ਹੋ ਬੇਦਾਵਾ, ਪਰ ਤੁਸੀਂ ਮੇਰੇ ਸਿੱਖ ਹੀ ਰਹਿਣਾ ਆ, ਨਾ ਮੈਂ ਤੁਹਾਨੂੰ ਭੇਜ ਰਿਹਾ, ਤੁਸੀਂ ਆਪਣੀ ਮਰਜ਼ੀ ਨਾਲ ਜਾ ਰਹੇ ਹੋ ਤੇ ਆਪਣੀ ਮਰਜ਼ੀ ਨਾਲ ਕਦੇ ਵੀ ਵਾਪਸ ਵੀ ਆ ਸਕਦੇ ਹੋ। ਤਾਂ ਮਾਘ ਦਾ ਸਮਾਂ ਚੱਲ ਰਿਹਾ ਆ, ਪੋਹ ਦਾ ਮਹੀਨਾ ਵੀ ਆਪਾਂ ਯਾਦ ਕਰਦੇ ਹਾਂ ਕਿ ਕਿਸ ਤਰ੍ਹਾਂ ਗੁਰੂ ਮਹਾਰਾਜ ਦਾ ਪਰਿਵਾਰ ਵਿਛੜਿਆ ਤੇ ਉਸ ਦੇ ਬਾਅਦ ਚਮਕੌਰ ਦੀ ਗੜੀ, ਮਾਛੀਵਾੜੇ ਦੇ ਜੰਗਲ ਤੇ ਉਸ ਦੇ ਬਾਅਦ ਮੁਕਤਸਰ ਸਾਹਿਬ, ਖਿਦਰਾਣੇ ਦੀ ਢਾਬ ਜਿੱਥੇ ਜੰਗ ਹੁੰਦੀ ਆ, ਜਿੱਥੇ ਸਿੰਘ ਫਿਰ ਬੇਦਾਵਾ ਲਿਖ ਕੇ ਜਿਹੜੇ ਸਿੰਘ ਜਾਂਦੇ ਨੇ ਫਿਰ ਆਪਣੇ ਜੌਹਰ ਦਿਖਾਉਂਦੇ ਨੇ ਇੱਥੇ ਤੇ ਸੂਬਾ ਸਰਹੰਦ ਦੀ ਫੌਜ ਦੇ ਡੱਕਰੇ ਡੱਕਰੇ ਕਰਦੇ ਨੇ। ਤਾਂ ਤਸਵੀਰਾਂ ਇਸ ਵੇਲੇ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਦੀਆਂ ਦਿਖਾ ਰਹੇ ਨੇ, ਜਿੱਥੇ ਮਾਘੀ ਮੇਲਾ ਜਿਹੜਾ ਆ ਉਹ ਮਨਾਇਆ ਜਾਣਾ ਆ। ਸੰਗਤਾਂ ਹੁੰਮ ਹੁਮਾ ਕੇ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ। ਇੱਥੇ ਗੁਰੂ ਸਾਹਿਬ ਨੇ ਇੱਕ ਬੇਰੀ ਦੇ ਨਾਲ ਆਪਣਾ ਘੋੜਾ ਵੀ ਜਿਹੜਾ ਬੰਨਿਆ ਸੀਗਾ, ਇੱਥੇ ਰੁਕੇ ਸੀਗੇ ਗੁਰੂ ਸਾਹਿਬ। ਤਾਂ ਤਸਵੀਰਾਂ ਨੇ ਗੁਰਦੁਆਰਾ ਸਾਹਿਬ ਦੀਆਂ, ਜਿੱਥੇ ਤੁਹਾਨੂੰ ਆਪਾਂ ਦਰਸ਼ਨ ਕਰਵਾ ਰਹੇ ਨੇ। ਮਾਘੀ ਮੇਲੇ ਦੇ ਵਿੱਚ ਸੰਗਤ ਜਿਹੜੀ ਇੱਥੇ ਕਾਫੀ ਹੁੰਮ ਹੁਮਾ ਕੇ ਇੱਥੇ ਪਹੁੰਚਣੀ ਆ, ਕਿਉਂਕਿ ਹਰ ਸਾਲ ਜਿਹੜਾ ਹੈ ਮਾਘੀ ਦਾ ਮੇਲਾ ਮਨਾਇਆ ਜਾਂਦਾ। ਤਕਰੀਬਨ ਤਿੰਨ ਦਿਨ ਲਗਾਤਾਰ ਜਿਹੜਾ ਆ ਉਹ ਮੇਲਾ ਜਿਹੜਾ ਆ ਮਨਾਇਆ ਜਾਂਦਾ ਆ। ਤਾਂ ਗੁਰੂ ਸਾਹਿਬ ਨੂੰ ਜਿਹੜਾ ਆ ਉਹ ਯਾਦ ਕੀਤਾ ਜਾਂਦਾ ਹੈ। ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਨਾਲ ਸਾਹਮਣੇ ਕੁਰਾਨ ਦੀਆਂ ਜਿਹੜੀਆਂ ਝੂਠੀਆਂ ਕਸਮਾਂ ਖਾਈਆਂ ਜਾਂਦੀਆਂ, ਬਾਈ ਧਾਰ ਦੇ ਰਾਜਿਆਂ ਵੱਲੋਂ ਵਾਅਦੇ ਕੀਤੇ ਜਾਂਦੇ ਆ ਕਿ ਮਹਾਰਾਜ ਕਿਲ੍ਹਾ ਛੱਡ ਦਿਓ, ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ। ਤਾਂ ਉਸ ਟਾਈਮ ਮਹਾਰਾਜ ਨੂੰ ਕੋਲ ਜਿਹੜੇ ਸਿੰਘ ਹੁੰਦੇ ਨੇ ਤਾਂ ਉਹ ਕਹਿੰਦੇ ਕਿ ਮਹਾਰਾਜ ਇਹ ਤਾਂ ਸੌਹਾਂ ਖਾ ਰਹੇ ਨੇ, ਤਾਂ ਆਪਾਂ ਨੂੰ ਕਿਲ੍ਹਾ ਜਿਹੜਾ ਆ ਉਹ ਛੱਡ ਦੇਣਾ ਚਾਹੀਦਾ ਆ। ਪਰ ਜਿਹੜਾ ਮਹਾਰਾਜ ਵੱਲੋਂ ਕਿਹਾ ਜਾਂਦਾ ਕਿ ਹਕੂਮਤ ਦੀ ਜਿਹੜੀ ਉਹ ਬੱਸ ਹੋ ਚੁੱਕੀ ਹੈ, ਅਗਰ ਥੋੜਾ ਟਾਈਮ ਅਸੀਂ ਰੁਕ ਜਾਵਾਂਗੇ, ਥੋੜਾ ਸਮਾਂ ਆਪਾਂ ਇੰਤਜ਼ਾਰ ਕਰ ਲਵਾਂਗੇ ਤਾਂ ਰਾਜ ਭਾਗ ਜਿਹੜਾ ਆ ਉਹ ਸਾਡੇ ਸਾਹਮਣੇ ਪਿਆ ਆ। ਪਰ ਕੁਝ ਸਮੇਂ ਬਾਅਦ ਜਦੋਂ ਲਗਾਤਾਰ ਸਿੰਘ ਜਿਹੜੇ ਆ ਉਹ ਜਿੱਦ ਕਰਦੇ ਨੇ ਕਿ ਮਹਾਰਾਜ ਸਾਨੂੰ ਮੰਨ ਲੈਣਾ ਚਾਹੀਦਾ ਆ, ਸੌਹਾਂ ਖਾ ਰਹੇ ਨੇ, ਗੱਲ ਮੰਨ ਰਹੇ ਜਿਹੜੇ ਆ ਹਕੂਮਤ ਜਿਹੜੀ ਆ ਉਹ ਗੋਡਿਆਂ ਭਾਰ ਹੋਈ ਆ, ਤਾਂ ਮਹਾਰਾਜ ਜਿਹੜੇ ਆ ਸਿੰਘਾਂ ਦਾ ਉਹਨਾਂ ਦਾ ਕਹਿਣਾ ਮੰਨ ਕੇ ਉਸ ਉੱਥੋਂ ਜਿਹੜਾ ਆ ਉਹ ਚਾਲਾ ਪਾ ਦਿੰਦੇ ਨੇ ਅਨੰਦਪੁਰ ਸਾਹਿਬ ਤੋਂ। ਉਸ ਦੇ ਬਾਅਦ ਇੱਕ ਹਫ਼ਤੇ ਦੇ ਵਿੱਚ ਕਿਵੇਂ ਖੇਰੂ ਖੇਰੂ ਜਿਹੜਾ ਆ ਪਰਿਵਾਰ ਹੁੰਦਾ ਹੈ, ਕਿਵੇਂ ਸਰਸਾ ਦੀ ਨਦੀ ਉੱਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ, ਕਿਸ ਤਰ੍ਹਾਂ ਮਹਾਰਾਜ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਜਾਂਦੇ ਨੇ। ਮਹਾਰਾਜ ਚਮਕੌਰ ਦੀ ਗੜੀ ਵੱਲ ਚਲੇ ਜਾਂਦੇ ਨੇ, ਭਾਈ ਮਨੀ ਸਿੰਘ ਹੁਣੀ ਸਾਹਿਬ ਕੌਰ ਮਾਤਾ ਜੀ ਨੂੰ, ਮਾਤਾ ਸੁੰਦਰ ਕੌਰ ਜੀ ਨੂੰ ਨਾਲ ਲੈ ਕੇ ਦਿੱਲੀ ਚਲੇ ਜਾਂਦੇ ਨੇ, ਮਾਤਾ ਗੁਜਰ ਕੌਰ ਜੀ ਮੋਰਿੰਡੇ ਵਿਖੇ ਜਿਹੜੇ ਆ ਉਹਨਾਂ ਨੂੰ ਉਹਨਾਂ ਨੂੰ ਕੈਦ ਕਰ ਲਿਆ ਜਾਂਦਾ ਹੈ। ਕਿਵੇਂ ਸਾਰਾ ਬਿਰਤਾਂਤ ਹੁੰਦਾ ਆ ਸਰਹੰਦ ਦੀ ਧਰਤੀ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਚਮਕੌਰ ਸਾਹਿਬ ਦੀ ਗੜੀ ਵਿੱਚ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਤੇ ਉਸ ਦੇ ਬਾਅਦ ਮਹਾਰਾਜ ਵੱਲੋਂ ਕਿਸ ਤਰ੍ਹਾਂ ਮੁਗਲਾਂ ਨੂੰ ਜਿਹੜਾ ਆ ਵੰਗਾਰ ਕੇ ਮਾਛੀਵਾੜਾ ਸਾਹਿਬ ਆਇਆ ਜਾਂਦਾ, ਫਿਰ ਮੁਕਤਸਰ ਸਾਹਿਬ। ਪਰ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਜਿਹੜੇ ਸਿੰਘ ਆ ਜਿਹੜੇ ਬੇਦਾਵਾ ਲੇਖੇ ਚਲੇ ਗਏ ਸੀਗੇ, ਉਸ ਦੇ ਬਾਅਦ ਉਹਨਾਂ ਨੇ ਇੱਥੇ ਸ਼ਹਾਦਤਾਂ ਪਾਈਆਂ, ਇਸ ਲਾਸਾਨੀ ਸ਼ਹਾਦਤ ਪਾਈ ਇਸ ਧਰਤੀ ਦੇ ਉੱਤੇ, ਤੇ ਚਾਲੀ ਮੁਕਤੇ ਜਿਹੜੇ ਆ ਉਹਨਾਂ ਨੂੰ ਨਾਂ ਦਿੱਤਾ ਗਿਆ ਕਿਉਂਕਿ ਉਹ ਚਾਲੀ ਸਿੰਘ ਸੀ। ਪਰ ਜਿਹੜੇ ਬੇਦਾਵਾ ਲੇਖੇ ਗਏ ਸੀ ਉਹ ਚਾਲੀ ਸਿੰਘ ਨਹੀਂ, ਉਹ ਦੱਸਿਆ ਜਾਂਦਾ ਇਤਿਹਾਸ ਦੇ ਮੁਤਾਬਿਕ ਕਿ ਉਹ ਕਈ ਸਾਰੇ ਸਿੰਘ ਸੀਗੇ, ਪਰ ਉਹਨਾਂ ਵਿੱਚੋਂ ਕੁਝ ਚਾਲੀ ਸਿੰਘ ਜਿਨ੍ਹਾਂ ਨੂੰ ਬਹੁਤ ਕਹਿ ਸਕਦੇ ਕਿ ਇੱਥੇ ਦੇ ਜੋ ਲੋਕ ਸੀ, ਆਲੇ ਦੁਆਲੇ ਦੇ ਜੋ ਪਰਿਵਾਰ ਸੀਗੇ, ਮਾਤਾ ਭਾਗੋ ਜੀ ਨੇ, ਮਾਈ ਭਾਗੋ ਜੀ ਨੇ, ਮਹਾ ਸਿੰਘ ਹੁਣੀ ਹੌਸਲਾ ਦਿੱਤਾ। ਉਹਨਾਂ ਨੇ ਇੱਕ ਤਰ੍ਹਾਂ ਕਹਿ ਸਕਦੇ ਕਿ ਲਾਹਨਤਾਂ ਵੀ ਪਾਈਆਂ ਕਿ ਹਾਂ ਗੁਰੂ ਨੂੰ ਜਦੋਂ ਤੱਕ ਤਾਂ ਉੱਥੇ ਖਾਣ ਪੀਣ ਵਧੀਆ ਮਿਲਦਾ ਸੀਗਾ, ਐਸ਼ੋ ਆਰਾਮ ਸੀ, ਉਦੋਂ ਤੱਕ ਤਾਂ ਗੁਰੂ ਮਹਾਰਾਜ ਦੇ ਆਪਾਂ ਕੋਲ ਰਹੇ, ਤੇ ਜਦੋਂ ਹੁਣ ਔਖਾ ਸਮਾਂ ਆਇਆ ਤਾਂ ਉਹਨਾਂ ਨੂੰ ਆਪਾਂ ਛੱਡ ਕੇ ਜਾਂਦੇ। ਤਾਂ ਇੱਕ ਗੀਤ ਵੀ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਪਾਲੋ ਚੂੜੀਆਂ ਤੇ ਬਣ ਜੋ ਜਨਾਨੀਆਂ, ਔਖੇ ਵੇਲੇ ਆ ਗਏ ਭੱਜ ਕੇ। ਤੁਸੀਂ ਅਜਿਹੀ ਵੰਗਾਰ ਉਸ ਵੇਲੇ ਮਾਈ ਭਾਗੋ ਜੀ ਨੇ ਪਾਈ ਸੀਗੀ ਇਸ ਧਰਤੀ ਦੇ ਉੱਤੇ। ਤਾਂ ਉਸ ਦੇ ਬਾਅਦ ਜਦੋਂ ਮੁਗਲ ਪਿੱਛੋਂ ਚੜ੍ਹ ਕੇ ਆ ਰਹੇ ਸੀ, ਸੂਬਾ ਸਰਹੰਦ ਪਿੱਛੋਂ ਚੜ੍ਹ ਕੇ ਆ ਰਿਹਾ ਸੀਗਾ, ਤਾਂ ਸੂਬਾ ਸਰਹੰਦ ਨੂੰ ਦੀਆਂ ਫੌਜਾਂ ਨੂੰ ਜਿਹੜਾ ਆ ਉਹ ਚਾਲੀ ਸਿੰਘਾਂ ਦੇ ਵੱਲੋਂ ਜਿਹੜਾ ਇੱਥੇ ਰੋਕਿਆ ਗਿਆ ਸੀਗਾ। ਤਕਰੀਬਨ ਇਤਿਹਾਸ ਮੁਤਾਬਿਕ ਅੱਠ ਹਜ਼ਾਰ ਉਸ ਮੁਗਲ ਫੌਜ ਦੇ ਵਿੱਚ ਦੱਸੇ ਜਾ ਰਹੇ ਸੀ ਜਿਹੜੇ ਮਹਾਰਾਜ ਦੇ ਪਿੱਛੇ ਚੜ੍ਹ ਕੇ ਆ ਰਹੇ ਸੀਗੇ। ਤਾਂ ਉਹਨਾਂ ਫੌਜਾਂ ਨੂੰ ਜਿਹੜਾ ਆ ਜਿਹੜਾ ਉਸ ਚਾਲੀ ਸਿੰਘਾਂ ਨੇ ਜਿਹੜਾ ਰੋਕਿਆ ਤੇ ਇੱਥੇ ਸ਼ਹਾਦਤਾਂ ਪਾਈਆਂ। ਤੇ ਆਖਰ ਦੇ ਵਿੱਚ ਜਦੋਂ ਮਹਾਰਾਜ ਮਹਾ ਸਿੰਘ ਨੂੰ ਕੋਲ ਆਉਂਦੇ ਨੇ, ਕਿਉਂਕਿ ਜਦੋਂ ਸ਼ਹਾਦਤ ਹੋ ਜਾਂਦੀ ਹੈ ਤਾਂ ਮਹਾਰਾਜ ਜਿਹੜੇ ਖੁਦ ਉਹਨਾਂ ਸਿੰਘਾਂ ਦੇ ਕੋਲ ਆਉਂਦੇ ਨੇ ਤੇ ਸਿੰਘਾਂ ਨੂੰ ਵੱਖੋ ਵੱਖਰੇ ਜਿਹੜੇ ਆ ਉਹ ਅਹੁਦੇ ਦਿੰਦੇ ਨੇ। ਜਿਵੇਂ ਦਸ ਹਜ਼ਾਰੀ ਸਿੰਘ ਕਹਿੰਦੇ ਨੇ, ਪੰਜ ਹਜ਼ਾਰੀ ਸਿੰਘ ਕਹਿੰਦੇ ਨੇ, ਕਹਿੰਦੇ ਮੇਰਾ ਪੰਜ ਹਜ਼ਾਰ ਦੇ ਬਰਾਬਰ ਸਿੰਘ ਆ, ਮੇਰਾ ਵੀਹ ਹਜ਼ਾਰ ਦੇ ਬਰਾਬਰ ਸਿੰਘ ਆ, ਮੇਰਾ ਦਸ ਹਜ਼ਾਰ ਦੇ ਬਰਾਬਰ ਸਿੰਘ ਆ। ਅੱਖਾਂ ਵਿੱਚ ਅਹ ਕਹਿ ਸਕਦੇ ਕਿ ਜਿਹੜੇ ਆ ਉਹ ਸਿੰਘਾਂ ਨੂੰ ਜਿਹੜਾ ਆ ਨਾਮ ਦਿੱਤੇ ਜਾਂਦੇ ਆ। ਤੇ ਉਸ ਦੇ ਬਾਅਦ ਜਦੋਂ ਮਹਾ ਸਿੰਘ ਕੋਲ ਮਹਾਰਾਜ ਪਹੁੰਚਦੇ ਤੇ ਮਹਾ ਸਿੰਘ ਕੋਲੋਂ ਮਹਾ ਸਿੰਘ ਨੂੰ ਮਹਾਰਾਜ ਕਹਿੰਦੇ ਵੀ ਤੁਸੀਂ ਮੰਗੋ ਕੀ ਮੰਗਣਾ ਆ, ਕੀ ਚਾਹੁੰਦੇ ਹੋ?
ਤਾਂ ਮਹਾਂ ਸਿੰਘ ਉਸ ਵੇਲੇ ਉਹ ਬੇਦਾਵਾ ਜਿਹੜਾ ਮਹਾਰਾਜ ਦੇ ਹੱਥ 'ਚ ਫੜਾਉਂਦੇ ਆ ਤੇ ਕਹਿੰਦੇ ਆ ਕਿ ਮਹਾਰਾਜ, ਟੁੱਟੀ ਗੰਢ ਦੋ, ਇਸ ਨੂੰ ਜਿਹੜਾ ਆ ਬੇਦਾਵੇ ਨੂੰ ਪਾੜ ਦੋ, ਤੁਸੀਂ ਸਾਡੇ ਗੁਰੂ ਹੋ। ਤਾਂ ਮਹਾਰਾਜ ਉਸ ਵੇਲੇ ਜਿਹੜਾ ਆ ਉਹ ਟੁੱਟੀ ਗੰਢਦੇ ਨੇ, ਬੇਦਾਵੇ ਨੂੰ ਪਾੜ ਕੇ ਜਿਹੜਾ ਆ ਉਹ ਸਿੰਘਾਂ ਦਾ ਜਿਹੜਾ ਆ ਸ਼ਹਾਦਤ ਨੂੰ ਜਿਹੜਾ ਆ ਕਬੂਲ ਕਰਦੇ ਨੇ। ਸੋ ਇਹ ਉਹ ਜਗ੍ਹਾ ਹੈ, ਇਹ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਹੈ ਜਿੱਥੇ ਲਾਸਾਨੀ ਸ਼ਹਾਦਤ ਉਹਨਾਂ ਚਾਲੀ ਸਿੰਘਾਂ ਨੇ ਪਾਈ ਸੀ। ਉਹ ਪਿੱਛੇ ਵੀ ਜਿਹੜੀ ਚਮਕੌਰ ਦੀ ਗੜ੍ਹੀ ਦੀ ਗੱਲ ਕਰ ਲਈ, ਉੱਥੇ ਵੀ ਜਿਹੜਾ ਚਾਲੀ ਸਿੰਘਾਂ ਨੇ ਦਸ ਲੱਖ ਫੌਜ ਦਾ ਜਿਹੜਾ ਆ ਉਹ ਮੁਕਾਬਲਾ ਕੀਤਾ ਸੀਗਾ। ਸੋ ਇਸੇ ਤਰ੍ਹਾਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹਨਾਂ ਚਾਲੀ ਮੁਕਤਿਆਂ ਨੂੰ ਯਾਦ ਕਰਨ ਦੇ ਲਈ ਹਰ ਸਾਲ ਮਾਘੀ ਦੇ ਮੇਲਾ ਜਿਹੜਾ ਹੈ ਉਹ ਲੱਗਦਾ ਆ, ਜਦੋਂ ਇੱਥੇ ਸ਼ਹਾਦਤ ਹੋਈ ਸੀਗੀ। ਸੋ ਵੱਖੋ ਵੱਖਰੇ ਥਾਵਾਂ ਤੋਂ ਸੰਗਤ ਆਂਦੀ ਆ। ਸੋ ਹੋਰ ਵੀ ਤਸਵੀਰਾਂ ਇੱਥੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਦੇਖਦੇ ਰਹੋ pro punjab tv.